ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ, ਤਾਂ comment ਵੀ ਬਹੁਤ ਫਨੀ ਹੋਣ ਵਾਲੇ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
ਆਈਏ ਦੇਖਤੇ।
ਰੋਟੀ ਜੋਗੇ ਹੋ ਗਏ ਪੁੱਤਾ, ਆ ਜਾਵੇ।
ਖਿਆਲੀ ਪਲਾਵ ਤਾਂ ਸੁਣਿਆ ਸੀ, ਹੁਣ ਖਿਆਲੀ ਰੋਟੀ ਵੀ ਦੇਖ ਲਈ। ਵੇਖੋ ਹਰਾਮਜ਼ਾਦਾ ਕਿੱਦਾਂ ਹੱਥ ਬੋਝ ਪਾਉਂਦਾ। ਇਹਨੇ ਤੰਦੂਰ ਵਾਲੀਆਂ ਰੋਟੀਆਂ ਵੀ ਛੱਡ ਦਿੱਤੀਆਂ ਹੋਣੀਆਂ ਅੱਗ 'ਚ।
ਆ ਜਾਵੇ ਘਰੇ ਤੂੰ ਹੋ ਗਈ।
ਗਲਤ ਨਾ ਸਮਝੋ, ਅਗਲਾ ਪ੍ਰੈਕਟਿਸ ਕਰਦਾ। ਯਾਰ, ਜੇ ਕਿਸੇ ਨੂੰ ਚੰਗਾ ਨਹੀਂ ਬੋਲਦੇ, ਦੋ ਚਾਰ ਗਾਲਾਂ ਜ਼ਰੂਰ ਕੱਢਿਆ ਕਰੋ। ਇਹਦੇ ਦਿਮਾਗ 'ਚ ਫਰਕ ਲੱਗਦਾ, ਮੱਖਣ ਪਾਉਣਾ ਹੀ ਲਾਈ ਜਾਂਦਾ।
ਹੋ ਗਈਆਂ ਕਮਾਈਆਂ ਬਹੁਤ, ਛੱਡ ਦੇ।
ਬਾਈ, ਤੰਦੂਰ ਤਾਂ ਠੰਡਾ ਹੋ ਗਿਆ। ਧੰਨਵਾਦ ਵੀਰੇ ਸਾਨੂੰ ਫੁੱਦੂ ਸਮਝਣ ਲਈ। ਵੀਡੀਓ ਬਣ ਗਈ, ਚੱਲ ਪਰੇ ਹੋ ਜਾ ਹੁਣ।
ਥੋੜਾ ਕੋਲ ਮੇਰੇ ਹੋ ਕੇ ਸੁਣ ਮੇਰੀਏ, ਨੀ ਜਾਨੇ ਗੱਲਾਂ ਛਾਂਟ ਛਾਂਟ ਕੱਢੀਆਂ ਮੈਂ ਤੇਰੇ ਲਈ ਬਿੱਲੋ ਚੁੱਪ।
ਮੇਰਾ ਯਾਰ ਨਵੇਂ ਸਪੀਕਰ ਨਾਲ ਪੰਗੇ ਲੈਂਦਾ ਹੋਇਆ। ਇਹ ਪੱਖਾ ਲੱਗਦਾ ਰੇਡੀਏਟਰ ਦਾ ਕੰਮ ਕਰਦਾ। ਪਲਸਤਰ ਨਹੀਂ ਕਰਾਇਆ, ਸਪੀਕਰ ਲੈ ਆਇਆ ਪਤੰਦਰ।
ਦੱਸਦਾ ਨੀ ਐਵੇਂ ਲਾਈਂ ਨਾ ਹਰ ਗੱਲ ਦਾ ਜਵਾਬ ਤੂੰ ਫੜਾਏਂਗੀ ਕਿ ਨਹੀਂ? ਕਹਾਣੀ ਪਿਆਰ ਵਾਲੀ ਮੇਰੇ।
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ, ਮੇਰੇ ਸਾਲੇ ਵਿਹੜੇ ਵਾਲੇ। ਧੱਕੇ ਨਾਲ ਹੀ ਘੈਂਟ ਬਣੀ ਜਾਂਦਾ ਸਾਲਾ ਕੁੜੀ ਆ ਵਾ।
ਜਾ ਕੇ ਖੇਤਾਂ 'ਚ ਕੰਮ ਕਰ ਲਓ, ਫਿਟਨੈਸ ਫੁਟਨੈਸ ਆਪਣੇ ਆਪ ਆ ਜਾਣੀ ਆ। ਆ ਜਿੰਮ ਜੁਮ ਵਾਲੇ ਚੋਚਲਿਆਂ 'ਚ ਪੈਣ ਦੀ ਕੋਈ ਲੋੜ ਨਹੀਂ ਹੈਗੀ।
ਕਰਦਾ ਕੀ ਆ ਟੈਪੂ ਜਿਹਾ? ਬਾਈ, ਅਸਲੀ ਤਾਂ ਖੋਆ ਸੀ, ਹੁਣ ਇਹ ਜਿਮ ਵਾਲਿਆਂ ਦਾ ਸਮਾਨ ਵਿਕਾਊਗਾ।
ਦੇਖੋ ਯਾਰ, ਜਦ ਆਪਾਂ ਕੰਮ ਤੇ ਜਾਂਦੇ ਆ ਨਾ, ਤਾਂ ਆਪਣਾ ਫੋਕਸ ਇਹ ਚੀਜ਼ ਤੇ ਹੋਣਾ ਚਾਹੀਦਾ ਵੀ ਆਪਾਂ ਸੋਚੀਏ ਵੀ ਆਪਾਂ ਆਪਣੇ ਕੰਮ ਨੂੰ ਕਿਵੇਂ ਇੰਪਰੂਵ
ਬਾਈ, ਮੈਸਾਂ ਦਾ ਕੀ ਬਣਿਆ ਹੁਣ? ਪੈਟਰੋਲ ਦਾ ਫੰਬਾ ਲਾਤਾ ਲੱਗਦਾ। ਮੱਝਾਂ ਕਿੱਧਰ ਆ ਯਾਰ?
ਆ, ਆਪਣੀ ਕਮਾਈ ਨੂੰ ਕਿਵੇਂ ਵਧਾ ਸਕਦੇ ਆ, ਤੇ ਤਾਂ ਹੀ ਹੋਊਗਾ ਜੇ ਆਪਾਂ ਆਪਣਾ ਦਿਮਾਗ ਵਰਤ ਰਹੇ ਆ ਹੁਣ।
ਬਾਈ, ਮੈਸਾਂ ਦਾ ਕੀ ਕਰੀਏ ਜਿਹੜੀਆਂ ਤੇਰੇ ਪਿੱਛੇ ਲੱਗ ਕੇ ਲਈਆਂ ਨੇ? ਕੈਮਰੇ ਵਾਲੇ ਦਾ ਕੀ ਕਸੂਰ ਆ, ਉਹਨੂੰ ਕਿਉਂ ਭਜਾਈ ਫਿਰਦਾ?
ਵੀ ਡੌਂਕੀ ਲਾ ਕੇ ਨਾ ਆਓ ਵੀਰੇ। ਵੀਰੇ, ਬਾਰਡਰ ਤੇ ਵੀਰੇ ਗੋਲੀਆਂ ਚੱਲ ਪਿਆ ਵੀਰੇ। ਡਾਕਟਰ ਸਾਨੂੰ ਕਹਿੰਦੇ ਵੀਰੇ ਲੰਬੇ ਲਿਟ ਜਾਓ।
ਡਰਦਾ ਕਿਉਂ ਆ ਸਿੰਘ? ਤੈਨੂੰ ਇੱਥੇ ਵੀਡੀਓ ਬਣਾਉਣ ਦੀ ਪਈ ਆ, ਉਧਰ ਗੋਲੀਆਂ ਚੱਲਣ ਡਈਆਂ। ਗੋਲੀ ਨਿੱਕੇ ਜੈਲਦਾਰ ਦੀ ਬੀਬੀ ਚਲਾਉਂਦੀ ਆ।
ਵੀਰੇ, ਦੋ ਵੀਰਾਂ ਦੇਖੋ ਵੀਰੇ, ਗੋਲੀ ਮਾਰਤੀ ਵੀਰੇ ਡੌਂਕਰਾਂ ਨੇ ਵੀਰੇ। ਜੇ ਵੀਰੇ ਮੈਂ ਫੜਿਆ ਗਿਆ ਵੀਰੇ, ਉਹਨੇ ਮੇਰੀ ਵੀ ਗੋਲੀ
ਬ੍ਰੋ, ਫੋਨ ਕਿੱਦਾਂ ਚਾਰਜ ਕੀਤਾ ਤੂੰ? ਨੈਟਵਰਕ ਕਿੱਧਰੋਂ ਆਉਂਦਾ ਪਿਆ ਯਾਰ?
ਮਾਰ ਦੇਣੀ ਆ ਵੀਰੇ। ਕੋਈ ਵੀ ਮੇਰਾ ਵੀਰ ਡੌਂਕੀ ਲਾ ਕੇ ਨਾ ਆਓ ਵੀਰੇ। ਐ ਲੰਬੇ ਲਟਕੇ ਵੀਰੇ, ਕਹਿੰਦੇ ਬਾਰਡਰ ਤੱਕ ਪਹੁੰਚਣਾ ਤੁਸੀਂ।
ਵੀਰਾ, 3 ਮਹੀਨੇ ਹੋ ਗਏ, ਤੂੰ ਅਜੇ ਰਾਹ ਵਿੱਚ ਹੀ ਆ। ਕਿੰਨੀ ਵਾਰ ਕਿਹਾ ਪਾਪੜ ਨਾ ਖਾਇਆ ਕਰੋ।
ਪਾਣੀ ਇਸ਼ਕਾਂ ਪਿਆਰਾਂ ਵਾਲੇ ਟਿਕੇ ਰਹਿਣ ਦੇ, ਸਭ ਰੁੜ
ਵੇਖੀਂ ਬੰਦਾ ਹੀ ਰਗੜਤਾ। ਮੁਸ਼ਕਪ੍ਰੀਤ, ਇਹ ਗੀਤ ਤੇਰੇ ਲਈ ਨਹੀਂ ਬਣਿਆ ਪੁੱਤ।
ਰੁੜ ਜੂ ਰਕਾਨੇ, ਹੱਲ ਚੱਲ ਨਾ ਕਰੀਂ ਕੋਈ ਸੀਨ ਲਫੜਾ ਪਰੇਡ ਦਾ।
ਗੁੱਜਰਾਂ ਦੀ ਮੱਝ, ਟਰੱਕ ਦੀ ਸਟੱਪਣੀ ਲੱਗਦੀ ਏ ਤਾਂ।
ਇਹਨਾਂ ਨੂੰ ਸਟੱਡ ਦੱਸਦੀ ਮੌਤ।
ਇੱਕ ਵਾਰੀ ਤਾਂ ਕਪਿਲ ਸ਼ਰਮਾ ਲੱਗਿਆ ਸੀ, ਅਗਲੇ ਨੇ ਪੈਸੇ ਲਾਏ ਹੋਏ ਨੇ ਅੱਜ। ਅਰੇ ਗੰਜਾ ਠੀਕ ਤਾਂ ਯਾਰ। ਕਿਉਂ ਜਲੂਸ ਕੱਢਦੇ ਹੋ ਲੋਕਾਂ ਦਾ? ਟਕਲਾ ਇਸਸੇ ਅੱਛਾ ਥਾ।
ਮਾੜੀ ਮੋਟੀ ਖਾ ਲਈਏ ਰਕਾਨੇ ਕਦੇ ਕਦੇ, ਹਾਏ ਅੱਖ ਲਿਸ਼ਕਾ ਲਈਏ ਰਕਾਨੇ ਕਦੇ।
ਸਫ਼ਰ 'ਚ ਜਦ ਰੋਟੀਆਂ ਜ਼ਿਆਦਾ ਖਾ ਲੈਣ। ਆਖਰੀ ਗੱਡੀ ਲੱਗਦੀ ਆ ਵਿਆਹ 'ਚੋਂ ਘਰ ਜਾਣ ਲਈ। ਇਹਨਾਂ ਸਾਰਿਆਂ ਨੇ ਘਰੇ ਜਾ ਕੇ ਈਨੋ ਮੰਗਣੀ ਆ।
ਕਦੇ ਕਦੇ, ਹਾਏ ਅਸਲੇ ਚਲਾ ਲਈਏ ਰਕਾਨੇ ਕਦੇ ਕਦੇ, ਨੀ ਮਹਿਫਲਾਂ ਸਜਾ ਲਈਏ
ਮੂੰਹ ਨਾ ਕਿਸੇ ਦਾ ਬੰਦ ਹੋਇਆ। ਤੜਕੇ ਸਵੇਰੇ ਸਵੇਰੇ ਜਲਦੀ ਬਰਾਤ ਗਈ ਹੋਣੀ। ਸਕੁਆਡ ਗੇਮ ਖੇਡਣ ਚੱਲੇ ਲੱਗਦਾ।
ਰਕਾਨੇ ਕਦੇ ਕਦੇ, ਹਾਏ ਨੀ ਚਿੱਟੇ ਪਾ ਲਈਏ ਰਕਾਨੇ ਕਦੇ ਕਦੇ, ਮਾਹੌਲ ਜੱਬ।
ਪਕੌੜੇ ਜ਼ਿਆਦਾ ਖਾ ਲਏ ਲੱਗਦਾ ਇਹਨਾਂ ਨੇ ਤਾਂ। ਚੰਗਾ ਵਿਆਹ ਕੁੱਟ ਕੇ ਆਏ ਹੋਣੇ ਨੇ। ਦੇਖੀਂ ਭਰਾ, ਸਾਰਾ ਟੱਬਰ ਹੀ ਪਾ ਲਿਆ ਗੱਡੀ ਵਿੱਚ। ਛੋਟੀ ਮੋਟੀ ਲੜਾਈ ਲਈ ਸੰਪਰਕ ਕਰੋ। ਢੋਲਕਪੁਰੀਏ। ਪੂਰੀ ਵੀਡੀਓ ਪਾਈ ਵੀਰੇ, ਅੱਧੀ ਡਰਾਫਟ 'ਚ ਰਹਿ ਗਈ ਲੱਗਦਾ।
ਲੜਨੇ ਨੂੰ ਤਿਆਰ ਪੂਰਾ ਜੱਸਾ ਧਾਲੀਵਾਲ, ਦੇਖ ਡੱਬ ਚ ਲੁੱਗ।
ਜੱਸਾ ਧਾਲੀਵਾਲ ਨਾ ਨਾ ਢੋਲੂ ਧਾਲੀਵਾਲ, ਦਮਾਲੇ ਵਾਲਾ ਭੋਲੂ ਢੋਲੂ, ਭੋਲੂ ਸਿੰਘ ਸਰਦਾਰ, ਨਿੱਕਾ ਜੈਲਦਾਰ। ਆ ਹੁੰਦਾ ਮੋਡੀਫਾਈ। ਪਤੰਦਰ ਨੇ ਮਰੂਤੀ ਤੋਂ ਮਰਸੀਡੀ ਬਣਾਤੀ। ਘਰਦਿਆਂ ਨੇ ਨਹੀਂ ਪਛਾਣਨਾ ਹੁਣ ਇਹਨੂੰ। ਸਾਲਿਓ ਯਮਰਾਜ ਆਇਆ ਸੀ, ਮੁੜ ਗਿਆ, ਬੰਦਾ ਨਹੀਂ ਲੱਭਿਆ ਉਹਨੂੰ। ਰੀਡਿੰਗ ਬੈਕ ਕਰਤੀ ਮੀਟਰ ਦੀ। ਭਾਜੀ ਧੱਕਾ ਕਰੀ ਜਾਂਦੇ ਆ, ਦੇਖੀਂ ਵੀਰ ਮਾੜਾ ਜਿਹਾ।
ਕਰਦਾ ਮੰਡੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ।
ਊਠ ਨਾ ਮਾਰ ਦੀਂ ਭਰਾਵਾ, ਊਠ ਦੇ ਉੱਤੇ ਹਾਥੀ ਬੈਠਾ। ਕਿਉਂ ਬਾਈ ਊਠ ਦੀ ਭੈਣ ਗੜੀ ਆ ਯਾਰ?
ਕਰਦਾ ਮੰਡੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ।
ਕਿਉਂ ਵਖਤ ਪਾਇਆ ਵਿਚਾਰੇ ਨੂੰ? ਇਹ ਪਿਓ ਪੁੱਤ ਕਿੱਧਰ ਘੁੰਮਣ ਚੱਲੇ ਆ? ਅਬ ਆਇਆ ਊਠ ਪਹਾੜ ਕੇ ਨੀਚੇ। 25 25 50, ਮੈਨੂੰ ਬੋਤੇ ਤੇ ਖੋਤਾ ਲੱਭ ਕੇ ਦਿਖਾ। ਪਹਿਲਾਂ ਸੁਣਦੇ ਸੀ, ਅੱਜ ਅੱਖੀਂ ਦੇਖ ਲਿਆ। ਬੋਤਾ ਨਾ ਮਾਰ ਦੀਂ ਬਾਈ ਯਾਰ।
ਸਾਡੇ ਪਹਿਲਾਂ ਹੀ ਦਿਲ ਟੁੱਟੇ ਨੇ, ਦੱਸ।
ਕਾਸ਼ ਲੜਾਈ ਲੱਗ ਜਾਂਦੀ, ਕਾਸ਼ ਤੇਰੇ ਤੇ ਬੰਬ ਡਿੱਗਦਾ। ਇਹਦਾ ਸਾਲੇ ਦਾ ਮੂੰਹ ਕਿਉਂ ਨਹੀਂ ਵਿੱਚ ਪਿਆ? ਕਾਸ਼ ਕਿਤੇ ਦਾਈ ਉਸ ਵੇਲੇ ਗਲਾ ਘੁੱਟ ਦਿੰਦੀ ਇਹਦਾ। ਤੇਰਾ ਮੂੰਹ ਕਾਹਤੇ ਨਹੀਂ ਗਿਆ ਇਹਦੇ ਵਿੱਚ?
ਸਾਡੇ ਪਹਿਲਾਂ ਹੀ ਦਿਲ ਟੁੱਟੇ ਨੇ, ਦੱਸ ਸਾਨੂੰ ਹੋਰ ਕੀ ਤੋੜੇਂਗੀ?
ਵਧੀਆ ਹੋਇਆ ਗੰਦ ਗਿਆ ਸਾਲਾ। ਬਿਲਕੁਲ ਸਹੀ ਜਗ੍ਹਾ ਡਿੱਗਿਆ ਲਿੰਡਾ। ਉਹਦੇ 'ਚ ਸਿਰ ਦੇ ਕੇ ਡੁੱਬ ਜਾ, ਮਰ ਜਾ। ਹਰਾਮਜ਼ਾਦਾ ਗੂੰ ਖਾਣ ਤੱਕ ਜਾਂਦਾ।
ਗਾਜਰਾਂ ਦੀ ਸਬਜ਼ੀ ਆ, ਨਾਲ ਦਹੀਂ ਆ, ਨਾਲ ਰੋਟੀ ਆ। ਯਾਰ, ਤੁਹਾਨੂੰ ਪਤਲੇ ਹੋਣ ਲਈ, ਫਿੱਟ ਹੋਣ ਲਈ ਨਾ ਤਾਂ
ਵੀਰ, ਤੇਰਾ ਮੂੰਹ ਸੁੱਕਦਾ ਜਾਂਦਾ, ਬੁੱਲ੍ਹ ਮੋਟੇ ਹੋ ਜਾਂਦੇ। ਲਾਹਨਤਾਂ ਵੀ ਰੱਖ ਲਾ ਥਾਲੀ ਵਿੱਚ, ਸਲਾਦ ਵਾਂਗ ਖਾ ਲਈ।
ਛੱਡਣ ਦੀ ਲੋੜ ਆ, ਨਾ ਘਰ ਦੀ ਸਬਜ਼ੀ ਛੱਡਣ ਦੀ ਲੋੜ ਆ। ਆਹ ਚੀਜ਼ਾਂ ਛੱਡਣ ਦੀ ਲੋੜ ਨਹੀਂ ਹੈਗੀ। ਜਿਹੜੀਆਂ ਚੀਜ਼ਾਂ ਛੱਡਣੀਆਂ ਚਾਹੀਦੀਆਂ ਨੇ ਉਹ
ਛੱਡਤੀਆਂ ਛੱਡਤੀਆਂ ਬਾਈ, ਪੱਕੀ ਗੱਲ, ਤੇਰੀ ਵੀਡੀਓ ਦੇਖਣੀਆਂ ਛੱਡਤੀਆਂ ਅੱਜ ਤੋਂ। ਸੱਚੀ ਬਾਈ, ਅੱਜ ਤੋਂ ਤੈਨੂੰ ਛੱਡਦਾ।
ਤੁਸੀਂ ਛੱਡਦੇ ਨਹੀਂ ਹੈਗੇ। ਚਾਹ ਨਾਲ ਦੋ ਬਿਸਕਿਟ, ਰਸ ਚੱਕ ਲਈ, ਨਮਕੀਨ ਚੱਕ ਲਈ, ਰੋਟੀ ਤੁਸੀਂ ਘੱਟ ਕਰ ਦਿੰਦੇ ਹੋ, ਸਬਜ਼ੀ।
ਤੂੰ ਹੀ ਮੈਨੂੰ ਫਿੱਟ ਕਰ ਸਕਦਾ ਹੁਣ। ਬਸ ਮੈਸਾ ਰੱਖਣ ਦੀ ਲੋੜ ਆ ਕਿ ਨਹੀਂ? ਤੁਰ ਜਾ ਤੁਰ ਜਾ, ਮੈਂ ਬਹੁਤ ਅੱਕਿਆ ਪਿਆ, ਕਦੀ ਕੁਝ ਕਹਿ ਦਿੰਦਾ, ਕਦੀ ਕੁਝ ਕਹਿ ਦਿੰਦਾ ਤੂੰ।
ਨਿਕਲੀ ਕਰੈਕਟਰ ਲੈਸ ਪਤਲੋ ਨੀ ਤੈਨੂੰ ਤਾਂ ਛੱਡਿਆ।
ਨਿਕਲੀ ਟਰੈਕਟਰ ਲੈ ਕੇ ਕੁੜੀਏ ਨੀ ਮੇਰੇ ਵਿੱਚ ਵੱਜਿਆ। ਭਰਾਵਾ, ਪਹਿਲਾਂ ਇਹ ਦੱਸ ਤੈਨੂੰ ਗਾਣਾ ਕਿਹਨੇ ਲਿਖ ਕੇ ਦਿੱਤਾ? ਉਹਦੀ ਕਲਮ ਤੋੜਨੀ ਮੈਂ। ਤੇਰੇ ਨਾਲੋਂ ਰਹਿਣ ਤੋਂ ਪਹਿਲਾਂ ਇਦਾਂ ਹੀ ਚੰਗੀ ਆ ਜਿਵੇਂ ਸਮਝਦਾ।
ਨਿਕਲੀ ਕਰੈਕਟਰ ਲੈਸ ਪਤਲੋ ਨੀ ਤੈਨੂੰ ਤਾਂ ਛੱਡਿਆ।
ਜ਼ਾਲਮਾ ਦੇਖੀ, ਸਰਕਾਰਾਂ ਦੀਆਂ ਨਜ਼ਰਾਂ ਵਿੱਚ ਨਾ ਹੀ ਮਰਵਾ ਦੇਣਾ ਤੈਨੂੰ। ਕੋਈ ਨਾ ਭਰਾਵਾ, ਨਹਿਰ 'ਚ ਛਾਲ ਮਾਰ ਦੇ, ਸਭ ਠੀਕ ਹੋ ਜੂ। ਬਾਈ, ਲੋਕਾਂ ਦਾ ਕੰਮ ਆ ਬੋਲਣਾ, ਤੂੰ ਚੁੱਪ ਕਰਕੇ ਨਹਿਰ 'ਚ ਛਾਲ ਮਾਰ ਦੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਕਰਕੇ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਬਾਕਸ ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.